ਸਮਾਣਾ ਸ਼ਹਿਰ 'ਚ ਸੜਕਾਂ ਉੱਤੇ ਨਜਾਇਜ਼ ਕਬਜ਼ਿਆਂ ਦੇ ਕਰਕੇ ਔਰ ਗੱਡੀਆਂ ਜਿਹੜੀ ਖੜੀ ਹੁੰਦੀਆਂ, ਉਹਦੇ ਨਾਲ ਆਵਾਜਾਈ 'ਚ ਭਾਰੀ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰ ਰਿਹਾ ਹੈ। ਇਸ ਨੂੰ ਲੈ ਕੇ ਸਮਾਣਾ ਦੇ ਇੱਕ ਸਮਾਜ ਸੁਧਾਰਕ ਨੀਟਾ ਚੀਮਾ ਵੱਲੋਂ ਛੇ ਮਾਰਚ ਤੋਂ ਨਗਰ ਕੌਂਸਲ ਦਫ਼ਤਰ ਦੇ ਬਾਹਰ ਨਜਾਇਜ਼ ਉਸਾਰੀ ਔਰ ਨਜਾਇਜ਼ ਕਬਜ਼ਿਆਂ ਨੂੰ ਹਟਵਾਉਣ ਦੇ ਲਈ ਅਨਿਸ਼ਚਿਤਕਾਲੀਨ ਧਰਨਾ ਦਿੱਤਾ ਜਾ ਰਿਹਾ ਹੈ। ਉਸ ਨੂੰ ਲੈ ਕੇ ਜਦ ਐਸਡੀਐਮ ਸਮਾਣਾ ਨਾਲ ਗੱਲਬਾਤ ਕੀਤੀ ਗਈ ਤਾਂ ਰਿਚਾ ਗੋਇਲ ਐਸਡੀਐਮ ਸਮਾਣਾ ਨੇ ਕਿਹਾ ਕਿ ਅਸੀਂ ਮੀਟਿੰਗ ਕਰਦੇ ਹਾਂ ਔਰ ਇਸ ਮਸ- ਇਹ ਗੰਭੀਰ ਸਮੱਸਿਆ ਹੈ, ਇਸ ਨੂੰ ਅਸੀਂ ਸੜਕਾਂ ਤੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਲੋਕਾਂ ਨੇ, ਉਹਨੂੰ ਹਟਾਉਣ ਦੀ ਸਾਡੇ ਵੱਲੋਂ ਔਰ ਨਗਰ ਕੌਂਸਲ ਵੱਲੋਂ ਪੂਰਾ ਯਤਨ ਕੀਤਾ ਜਾਵੇਗਾ ਤਾਂ ਕਿ ਲੋਕਾਂ ਨੂੰ ਸੜਕਾਂ ਤੇ ਪੈਦਲ ਜਾਣ ਵਾਲੇ ਜੋ ਲੋਕ ਹੈ ਜਾਂ ਹੋਰ ਲੋਕ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਪ੍ਰਸ਼ਾਸਨ ਇਸ ਸਮੱਸਿਆ ਦਾ ਹੱਲ ਕਿਸ ਤਰ੍ਹਾਂ ਕਰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ।
ਦੇਖੋ ਜੀ, ਤੁਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਪਤਾ ਹੀ ਹੈ ਸਾਰਾ ਕੁਝ। ਸ਼ਹਿਰ ਦਿਨੋਂ ਦਿਨ ਜਿਹੜਾ ਹੈ ਤੰਗ ਹੁੰਦਾ ਜਾ ਰਿਹਾ ਹੈ। ਲੋਕਾਂ ਨੂੰ ਕਮੇਟੀ ਵੱਲੋਂ ਨੂੰ ਚਾਹੀਦਾ ਵੀ ਜਿਹੜੇ ਲੋਕ ਨਜਾਇਜ਼ ਕਬਜ਼ੇ ਕਰਦੇ ਨੇ, ਉਹ ਕਬਜ਼ਿਆਂ ਨੂੰ ਹਟਾਉਣਾ ਚਾਹੀਦਾ ਹੈ। ਇਹ ਉਲਟਾ ਇਹ ਲੋਕਾਂ ਦੀ ਮਿਲੀ ਭੁਗਤ ਨਾਲ ਕੰਮ ਚੱਲ ਰਿਹਾ ਸਾਰਾ। ਅੱਜ ਤੱਕ ਤੁਸੀਂ ਦੇਖ ਰਹੇ ਹੋ ਜਿਹੜੇ ਨਕਸ਼ੇ ਪਾਸ ਹੋ ਰਹੇ ਨੇ, ਇਹ ਸਮਾਣੇ ਦੇ ਵਿੱਚ ਢਾਈ ਮੰਜ਼ਿਲ ਤੱਕ ਨਕਸ਼ੇ ਪਾਸ ਹੁੰਦੇ ਨੇ, ਲੋਕ ਪੰਜ ਪੰਜ ਜਿਹੜੇ ਮੰਜ਼ਿਲਾਂ ਬਿਲਡਿੰਗਾਂ ਬਣਾ ਰਹੇ ਨੇ। ਇਹਦੇ ਵਿੱਚ ਕਮੇਟੀ ਵੱਲੋਂ ਕੁਝ ਕੀਤਾ ਜਾ ਰਿਹਾ। ਤੋਂ ਮੈਂ ਬੇਨਤੀ ਕਰਦਾ ਵੀ ਦਿਨੋਂ ਦਿਨ ਜਿਹੜੀ ਟ੍ਰੈਫਿਕ ਹੈ ਜਿਹੜੀ ਇਹ ਜਾਮ ਹੁੰਦੀ ਜਾ ਰਹੀ ਹੈ। ਤੁਹਾਨੂੰ ਪਹਿਲਾਂ ਹੀ ਪਤਾ ਕਿੰਨੇ ਸਾਲ ਹੋ ਗਏ ਸਮਾਣੇ ਦੇ ਵਿੱਚ ਅੱਜ ਤੱਕ ਕੋਈ ਪ੍ਰੋਜੈਕਟ, ਵੱਡਾ ਪ੍ਰੋਜੈਕਟ ਕੋਈ ਨਹੀਂ ਆਇਆ। ਹੁਣ ਰੇਲਵੇ ਦੀ ਗੱਲ ਕਰਦੇ ਆਪਾਂ, ਕਿੰਨੇ ਸਾਲ ਹੋ ਗਏ ਮ- ਜਿਹੜੇ ਕੋਈ ਵੀ ਸਰਕਾਰ ਆਉਂਦੀਆਂ ਨੇ, ਰੇਲ ਦੀ ਗੱਲ ਕਰਦੀਆਂ ਨੇ, ਹਰ ਵਾਰ ਇਹੀ ਗੱਲ ਹੁੰਦੀ ਹੈ। ਸਰ, ਜਦੋਂ ਮੰਤਰੀ ਇਲੈਕਸ਼ਨ ਹੁੰਦੇ ਨੇ, ਵਾਅਦੇ ਕਰਕੇ ਵਗ ਜਾਂਦੇ ਨੇ, ਕਰਦੇ ਕੁਝ ਹੈ ਨਹੀਂ। ਮੈਂ ਨਗਰ ਕੌਂਸਲ ਨੂੰ ਬੇਨਤੀ ਕਰਦਾ ਵੀ ਜਿਹੜੇ ਵੀ ਸਮਾਣੇ 'ਚ ਨਜਾਇਜ਼ ਕਬਜ਼ੇ ਹੁੰਦੇ ਨੇ, ਇਹਨੂੰ ਹਟਾਏ ਜਾਣ ਤੇ ਜਿਹੜੇ ਹੋ ਰਹੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਨੋਟਿਸ ਕੱਢ ਕੇ ਨੋਟਿਸ
ਇਹ ਜਿਹੜੀ ਮੁਹਿੰਮ ਹੈ ਲਗਾਤਾਰ ਚੱਲਣੀ ਚਾਹੀਦੀ, ਇਹ ਨਹੀਂ ਕਿ ਇੱਕ ਦਿਨ ਆ ਗਏ, ਫਿਰ ਸਾਲ ਬਾਅਦ ਕੁਝ ਹੁੰਦਾ ਨਹੀਂ, ਲੋਕ ਫਿਰ ਉਸ ਤਰ੍ਹਾਂ ਉਸੇ ਰਸਤੇ ਤੁਰ ਪੈਂਦੇ।
ਦੇਖੋ, ਇਹਦਾ ਇੱਕ ਕਮੇਟੀ ਵੱਲੋਂ ਕੋਈ ਕਮ- ਜਿਹੜੀ ਟੀਮ ਆ ਬਣਾਈ ਜਾਵੇ, ਜੇ ਉਹ ਟੀਮ ਦੀ ਜਿਹੜੀ ਹੈਗੀ ਹੈ ਕੋਈ ਮਿਲੀ ਭੁਗਤ ਨਾ ਹੋਵੇ ਜਾਂ ਕਿਸੇ ਦਾ ਪ੍ਰੈਸ਼ਰ ਨਾ ਹੋਵੇ। ਇਸ ਜਿਹੜੀ ਮੁਹਿੰਮ ਨੂੰ ਅ, ਪ- ਪਹਿਲ ਦੇ ਆਧਾਰ ਦੇ ਵਿੱਚ ਜੇ- ਜਿਹੜਾ ਵੀ ਕੋਈ ਨਕਸ਼ਾ ਪਾਸ ਨਹੀਂ ਕਰਾਉਂਦਾ, ਚਾਹੇ ਮੈਂ ਵੀ ਉਹਦੇ ਵਿੱਚ ਆਵਾਂ, ਹਰ ਇੱਕ ਨੋਟਿਸ ਕੱਢ ਕੇ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਨਜਾਇਜ਼ ਕਬਜ਼ੇ ਨੇ ਉਹ ਹਟਾਏ ਜਾਣ।
ਜੇ ਸੜਕਾਂ ਦੇ ਫੁੱਟ ਫੁੱਟਪਾਥ ਬਣੀ ਹੈ, ਫੁੱਟਪਾਥ ਲੋਕਾਂ ਪੈਦਲ ਵਾਸਤੇ ਲਈ, ਲੇਕਿਨ ਲੋਕਾਂ ਨੇ ਫੁੱਟਪਾਥ ਵੀ ਦਬਲੀ।
ਉਹ ਜਿਹੜੀ ਫੁੱਟਪਾਥ ਹੈ, ਇਹ ਨਗਰ ਕੌਂਸਲ ਨਿਕਲੇ ਜੀ, ਹਾਂ ਕਾਰਵਾਈ ਕਰੇ, ਪਰ ਜੇ ਕਾਰਵਾਈ ਕਰਨੀ ਹੈ ਤਾਂ ਸਿਰੇ ਤੋਂ ਲੈ ਕੇ ਐਂਡ ਤੱਕ ਪੂਰੀ ਹੋਵੇ। ਇਹ ਨਾ ਹੋਵੇ ਕਿਤੇ ਵਿਚਾਲੇ ਜਾ ਕੇ ਕਿਸੇ ਨੂੰ ਢਾਹ ਲਓ। ਜੇ ਕਾਰਵਾਈ ਕਰਨੀ ਚੰਗੀ ਤਰ੍ਹਾਂ ਕਰੋ, ਇੱਕ ਸਾਈਡ ਤੋਂ ਲੱਗ ਜਾਓ, ਸਾਰੇ ਬਰਾਬਰ ਕਰ ਦਿਓ। ਇਹ ਨਹੀਂ ਹੈ ਵੀ ਸੈਂਟਰ 'ਤੇ ਜਾ ਕੇ ਤੁਸੀਂ ਅਹ, ਕਿਸੇ ਨਾਲ ਤੁਹਾਡੀ ਨਹੀਂ ਬਣੀ ਤਾਂ ਉਹ ਢਾਹ ਦਈਏ, ਉਹ ਚੰਗੀ ਗੱਲ ਨਹੀਂ ਹੈ।
ਇਹ ਤੋਂ ਲੈ ਕੇ ਜੜ ਤੱਕ ਹੋਣਾ ਚਾਹੀਦਾ।
ਬਿਲ ਏ ਤੋਂ ਏ ਤੋਂ ਲੈ ਕੇ ਜੜ ਤੱਕ ਹੋਣਾ ਚਾਹੀਦਾ, ਸ਼ੁਰੂ ਤੋਂ ਲੈ ਕੇ ਐਂਡ ਤੱਕ। ਵਿਚਾਲੇ ਨਾ ਕਿਸੇ ਨੂੰ ਛੇੜੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਕਰੋ ਜੇ ਪ੍ਰੋਪਰ ਕੰਮ ਕਰਨਾ ਹੈ।
ਇਹਦਾ ਐਵੇਂ ਹੈ ਜੀ, ਆਪਣਾ ਇਹ ਮੁੱਦੇ ਤਾਂ ਪਹਿਲਾਂ ਵੀ ਅੰਦਰੋਂ ਖਾਤੇ ਕਈ ਵਾਰ ਪਰਸਨਲੀ ਅਫਸਰਾਂ ਨੂੰ, ਲੀਡਰਾਂ ਨੂੰ, ਸਭ ਨੂੰ ਕਿਹਾ ਕਿ ਦੇਖੋ, ਸ਼ਹਿਰ ਦੀ ਸਮੱਸਿਆ ਬਹੁਤ ਗੰਭੀਰ ਹੋਈ ਜਾਂਦੀ ਹੈ ਦਿਨੋਂ ਦਿਨ ਤੇ ਨਿਕਲਣਾ ਔਖਾ ਹੋਇਆ ਪਿਆ, ਖਾਸ ਕਰਕੇ ਜਿਹੜੇ ਸਾਡੇ ਲੇਡੀਜ਼ ਜਾਂ ਬੱਚੇ, ਜਿਹੜੀਆਂ ਸਾਡੀਆਂ ਧੀਆਂ ਨੇ, ਉਹਨਾਂ ਦਾ ਬਾਜ਼ਾਰ 'ਚ ਜਾਣਾ, ਸਕੂਲ ਕਾਲਜ 'ਚ ਜਾਣਾ, ਬਾਜ਼ਾਰ 'ਚ ਜਾਣਾ ਲੇਡੀਜ਼ ਦਾ ਬਹੁਤ ਜ਼ਿਆਦਾ ਦਿੱਕਤ ਆਈ ਹੋਈ ਹੈ। ਤੇ ਉਹ ਸਮੱਸਿਆ ਨੂੰ ਦੇਖਦੇ ਹੋਏ ਰੋਜ਼ਮਰਰਾ ਦੀਆਂ ਅਸੀਂ ਵੀ ਇੱਥੇ ਹੀ ਰਹਿੰਦੇ ਹਾਂ, ਸਾਨੂੰ ਵੀ ਆਉਂਦੀਆਂ ਨੇ ਉਹ, ਅਸੀਂ ਤਾਂ ਆਪਣੀ ਸਮੱਸਿਆ ਲਈ ਇਹ ਚੀਜ਼ ਦੀ ਲੜਾਈ ਲੜ ਰਹੇ ਹਾਂ।
ਕਿ ਇਹਦਾ ਹੱਲ ਹੋਣਾ ਚਾਹੀਦਾ ਹੈ। ਜਦੋਂ ਕਿਸੇ ਨੇ ਪਰਸਨਲੀ ਨਹੀਂ ਸੁਣੀਆਂ, ਫਿਰ ਉਸ ਦੇ ਲਈ ਹੁਣ ਲੜਾਈ ਤਾਂ ਲੜਨੀ ਪੈਣੀ ਹੈ।
ਤੁਸੀਂ ਇਸ ਮਸਲੇ ਨੂੰ ਕਿਹਦੇ ਕਿਹਦੇ ਕੋਲ ਉਠਾ ਚੁੱਕੇ ਹੋ?
ਮੈਂ ਤਾਂ ਜੀ ਦੇਖੋ ਸਮੇਂ-ਸਮੇਂ ਦੀਆਂ ਸਰਕਾਰਾਂ ਤੇ, ਜਿੱਦਾਂ ਹੁਣ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨਾਲ ਵੀ ਕਈ ਵਾਰੀ ਗੱਲ ਹੋਈ ਇਸ ਵਿਸ਼ੇ ਤੇ। ਈਓ ਬਰਜਿੰਦਰ ਸਿੰਘ ਵਧੀਆ ਮੇਰੇ ਮਿੱਤਰ ਨੇ, ਕੋਈ ਐਸੀ ਗੱਲ ਨਹੀਂ ਹੈ, ਉਹਨਾਂ ਨਾਲ ਮੇਰੀ ਬਹੁਤ ਵਾਰੀ ਗੱਲ ਹੋਈ ਕਿ ਆਪਾਂ ਇਹ ਜਿਹੜਾ ਹੈ ਕਿ ਨਜਾਇਜ਼ ਕਬਜ਼ੇ ਨੇ। ਹੁਣ ਤੁਸੀਂ ਇਹ ਦੇਖੋ ਕਿ ਸਰਕਾਰੀ ਜਗ੍ਹਾ, ਨਗਰ ਕੌਂਸਲ ਦੀ ਜਗ੍ਹਾ, ਬਾਹਰ ਦਸ ਦਸ ਫੁੱਟ ਬਾਹਰ ਲੋਕਾਂ ਨੇ ਸਮਾਨ ਧਰੇ ਨੇ, ਉਸ ਤੋਂ ਅੱਗੇ ਲੋਕਾਂ ਨੇ ਰੇਹੜੀਆਂ ਖਿਲਾਰੀਆਂ ਹੋਈਆਂ ਨੇ ਜਿਨ੍ਹਾਂ ਤੋਂ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਮਹੀਨਾ ਲੈ ਰਹੇ ਨੇ। ਜਗ੍ਹਾ ਸਰਕਾਰ ਦੀ ਤੇ ਆਪਣਾ ਕਿਰਾਇਆ ਜਿਹੜਾ ਆਮ ਪਰਸਨਲ ਜਿਹੜੇ ਦੁਕਾਨਦਾਰ ਨੇ ਉਹ ਲਈ ਜਾਂਦੇ। ਤੋਂ ਨਹੀਂ ਆਇਆ ਜੀ, ਸਿਰਫ ਇੱਕ ਮੈਂ ਤੁਹਾਨੂੰ ਦੱਸ ਦਿੰਦਾ ਡਿਟੇਲ 'ਚ ਕਿ ਇਹਦਾ ਮੈਂ ਜਿਹੜਾ ਹੈਗਾ ਜੀ ਨਗਰ ਕੌਂਸਲ ਦੇ ਜਿਹੜੇ ਸਾਡੇ ਪ੍ਰਧਾਨ ਨੇ ਅਸ਼ਵਨੀ ਗੁਪਤਾ ਜੀ, ਮੈਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਬਾਏ ਡਾਕ। ਮੈਂ ਈਓ ਸਮਾਣਾ, ਐਸਡੀਐਮ ਸਮਾਣਾ, ਜਿਹੜੇ ਸਾਡੇ ਕੈਬਨਿਟ ਮਿਨਿਸਟਰ ਨੇ ਹਲਕਾ ਵਿਧਾਇਕ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਨੂੰ, ਸਾਡੇ ਐਸਪੀ ਟ੍ਰੈਫਿਕ ਜਿਹੜੇ ਪਟਿਆਲਾ ਤੇ ਡਿਪਟੀ ਕਮਿਸ਼ਨਰ ਤੇ ਆਪਣਾ ਸੈਕਿੰਡ ਆਪਣੇ ਆ ਗਏ ਜੀ ਜਿਹੜੇ ਲੋਕਲ ਬੋਡੀ ਮਿਨਿਸਟਰ ਤੇ ਸਾਡੇ ਸੀਐਮ ਸਾਹਿਬ, ਇਹਨਾਂ ਸਾਰਿਆਂ ਨੂੰ ਬਾਏ ਡਾਕ ਮੈਂ ਭੇਜਿਆ ਤੀਹ ਜਨਵਰੀ ਨੂੰ। ਉਹਦੇ 'ਚ ਮੈਂ ਪੰਦਰਾਂ ਆਪਣਾ ਫਰਵਰੀ ਤੱਕ ਦੀ ਡੇਟ ਪਾਈ ਸੀ ਕਿ ਪੰਦਰਾਂ ਫਰਵਰੀ ਤੱਕ ਇਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ, ਨਹੀਂ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਉਹ ਮੰਗ ਪੱਤਰ ਦੇਣ ਤੋਂ ਇਲਾਵਾ ਵੀ ਉਸ ਤੋਂ ਬਾਅਦ ਵੀ ਕਈ ਕਬਜ਼ੇ ਹੋ ਚੁੱਕੇ ਨੇ ਇੱਥੇ ਸਮਾਣੇ 'ਚ। ਉਹ ਹੱਲ ਤਾਂ ਕੀ ਹੋਣਾ ਸੀ ਉਸ ਚੀਜ਼ ਦਾ, ਉਲਟਾ ਉਹਦਾ ਗਲਤੀ ਹੋਇਆ ਕਿ ਉੱਥੇ ਕਬਜ਼ੇ ਬਹੁਤ ਹੋ ਚੁੱਕੇ ਨੇ ਉਸ ਤੋਂ ਬਾਅਦ ਵੀ। ਤੇ ਤੁਸੀਂ ਪੱਤਰਕਾਰ ਭਰਾਵਾਂ ਨੇ ਵੀ ਇੱਕ ਦੋ ਮੁੱਦਾ ਉਠਾਇਆ ਸੀ, ਜਿੱਦਾਂ ਗਾਂਧੀ ਗਰਾਊਂਡ 'ਚ ਇੱਕ ਬੰਦੇ ਨੇ ਦੁਕਾਨ ਦਾ ਸ਼ਟਰ ਅੱਗੇ ਵਧਾ ਲਿਆ।
ਜਿਸ ਤਰ੍ਹਾਂ ਸੜਕਾਂ ਤੇ ਰੇੜੀਆਂ ਕਾਰਾਂ ਖੜਦੀਆਂ ਹੈ, ਇਹਦੇ ਨਾਲ ਕਿੰਨੀ ਕੁ ਮੁਸ਼ਕਿਲਾਂ ਨੇ? ਗੱਡੀ ਅਗਲੇ ਲਿਆ ਕੇ ਖੜੀ ਕਰਦੇ, ਸੜਕ ਦੇ ਉੱਤੇ ਕਰ ਦਿੰਦਾ ਹੈ, ਦੁਕਾਨਦਾਰਾਂ ਦੇ ਮੂਹਰੇ ਦੁਕਾਨਦਾਰ ਵੀ ਪਰੇਸ਼ਾਨ ਹੈ ਇਸ ਮਸ- ਮਸਲੇ ਤੋਂ ਲੈ ਕੇ।
ਦੇਖੋ, ਜੇ ਕੋਈ ਬੰਦਾ ਬਾਹਰੋਂ ਪਿੰਡ ਚੋਂ ਆ ਰਿਹਾ, ਉਹਨੇ ਗੱਡੀ ਲੈ ਕੇ ਆਉਣੀ ਹੈ, ਦੇਖੋ ਗੱਡੀ ਤਾਂ ਉਹਨੇ ਕਿਤੇ ਖੜੀ ਕਰਨੀ ਹੈ, ਪਾਰਕਿੰਗ ਦੀ ਜਗ੍ਹਾ ਤਾਂ ਚਾਹੀਦੀ ਹੈ। ਇਸੇ ਲਈ ਮੈਂ ਦੁਕਾਨਦਾਰ ਵੀਰਾਂ ਨੂੰ ਬੇਨਤੀ ਕੀਤੀ ਹੈ ਕਿ ਜਦੋਂ ਕੋਈ ਆਪਣੇ ਨ- ਲਾਗੇ ਦੇ ਪਿੰਡਾਂ ਚੋਂ ਆਪਣੇ ਉਰੇ ਸਮਾਣੇ ਆਉਂਦੇ ਨੇ ਲੋਕ, ਦੇਖੋ ਆਪਣਾ ਵਹੀਕਲ ਲੈ ਕੇ ਹੀ ਆਉਣਗੇ। ਅੱਜ ਕੱਲ੍ਹ ਸਭ ਕੋਲ ਆਪਣੇ ਆਪਣੇ ਵਹੀਕਲ ਨੇ, ਆਪਣੇ ਸ਼ਹਿਰ ਦੇ ਲਾ ਲਓ ਜਾਂ ਪਿੰਡਾਂ ਦੇ ਲਾ।
ਲੇਕਿਨ ਦੁਕਾਨਦਾਰਾਂ ਦਾ ਕਾਰੋਬਾਰ ਵੀ ਪ੍ਰਭਾਵਿਤ ਹੁੰਦਾ। ਮੇਰੇ ਵਰਗਾ ਵੀ ਮਤਲਬ ਦੁਕਾਨ ਤੇ ਕਿਸੇ ਨੂੰ ਕਹਿੰਦਾ ਤਾਂ ਲੜਨ ਨੂੰ ਆਂਦਾ, ਗੱਡੀ ਨਹੀਂ, ਮਤਲਬ ਦੁਕਾਨਦਾਰ ਰਸਤਾ ਹੀ ਬੰਦ ਕਰ ਦਿੰਦਾ। ਤੁਹਾਡੇ ਘਰ ਦੇ ਮੂਹਰੇ ਕੋਈ ਬੰਦਾ ਚੀਜ਼ ਖੜੀ ਕਰ ਦੇਗਾ, ਤੁਹਾਨੂੰ ਕਿੰਨੀ ਮੁਸ਼ਕਿਲ ਆਊਗੀ?
ਪ੍ਰੋਬਲਮ ਇਹ ਹੈ ਜੀ, ਉਹ ਆਪਣੀ ਜਗ੍ਹਾ ਤੇ ਵੀ ਸਹੀ ਨੇ, ਜਿਹੜਾ ਇੱਕ ਵਹੀਕਲ ਲੈ ਕੇ ਆਇਆ ਵਿਚਾਰਾ ਉਹ ਖੜਾ ਕਿੱਥੇ ਕਰੇ ਜੀ?
ਉਸ ਦਾ ਜ਼ਿੰਮੇਦਾਰ ਕੌਣ ਹੈ ਇਸ ਸ਼ਹਿਰ ਕੇ ਅੰਦਰ? ਕੋਈ ਪਾਰਕਿੰਗ ਪ੍ਰਸ਼ਾਸਨ,
ਉਹਦਾ ਜ਼ਿੰਮੇਦਾਰ ਇਹ ਪ੍ਰਸ਼ਾਸਨ ਹੈ ਜੀ। ਇਹ ਆਪਣਾ ਜਿਹੜਾ ਨਗਰ ਕੌਂਸਲ ਹੈ, ਨਗਰ ਕੌਂਸਲ ਦੀ ਹਦੂਦ ਤੇ ਜਿਹੜਾ ਹ- ਸ਼ਹਿਰ ਦੀ ਜਿਹੜੀ ਜ਼ਿੰਮੇਵਾਰੀ ਹੈ, ਜਿਹੜਾ ਕਾਰਜ ਸਾਧਕ ਅਫਸਰ ਹੁੰਦਾ ਉਹਦੀ ਹੁੰਦੀ ਹੈ ਈਓ ਦੀ ਜੀ।
ਕੋਈ ਪਾਰਕਿੰਗ।
ਜਿਹੜੀਆਂ ਹੈਗੀਆਂ ਉਹ ਲੋਕਾਂ ਨੇ ਦੱਬ ਰੱਖੀਆਂ ਆਲਰੇਡੀ, ਉੱਥੇ ਕੋਈ ਉਹਨਾਂ ਨੂੰ ਕੁਝ ਕਰਦਾ ਹੀ ਨਹੀਂ। ਫੈਸਲਾ ਇਹ ਹੈ ਜੀ, ਬਸ ਇਹ ਹੁਣ ਫੈਸਲਾ ਮੇਰਾ ਛੇ ਮਾਰਚ ਦੋ ਹਜ਼ਾਰ ਚੌਵੀ ਸਵੇਰੇ ਦਸ ਵਜੇ ਮੈਂ ਨਗਰ ਕੌਂਸਲ ਦੇ ਬਾਹਰ ਅਣਮਿੱਥੇ ਸਮੇਂ ਲਈ ਧਰਨਾ ਲਾਉਂਗਾ।
ਹੂੰ
ਮੈਨੂੰ ਚਾਹੇ ਆਪਣੀ ਜਾਨ ਵੀ ਦੇਣੀ ਪਏ, ਮੈਂ ਪਿੱਛੇ ਨਹੀਂ ਹਟਾਂਗਾ। ਮੈਂ ਆਪਣੇ ਸ਼ਹਿਰ ਦੀ ਪਬਲਿਕ ਦੀ ਪ੍ਰਾਪਰਟੀ ਹੈ ਜਿਹੜੀ, ਉਹ ਛਡਵਾਣੀ ਹੀ ਛਡਵਾਣੀ ਹੈ।
ਹੂੰ
ਉਹਦੇ ਲਈ ਮੈਂ ਆਪਣੇ ਸਾਰੇ ਸ਼ਹਿਰ ਨਿਵਾਸੀਆਂ ਤੋਂ, ਇਲਾਕਾ ਨਿਵਾਸੀਆਂ ਤੋਂ, ਰਾਜਨੀਤਿਕ ਪਾਰਟੀਆਂ ਜਿੰਨੀਆਂ ਵੀ ਨੇ ਸਾਡੇ ਇੱਥੇ, ਉਹ ਸਾਰਿਆਂ ਨੂੰ ਬੇਨਤੀ ਕਰਦਾ, ਸਮਾਜ ਸੇਵਿਕ ਲੋਕ ਨੇ ਜਿੰਨੇ, ਜਿੰਨੀਆਂ ਧਾਰਮਿਕ ਜਥੇਬੰਦੀਆਂ, ਜਿੰਨੇ ਵੀ ਸ਼ਹਿਰ ਨੂੰ ਪਿਆਰ ਕਰਨ ਵਾਲੇ, ਆਪਣੇ ਇਲਾਕੇ ਨੂੰ ਪਿਆਰ ਕਰਨ ਵਾਲੇ ਲੋਕ ਨੇ, ਈਵਨ ਕਿ ਮੈਂ ਤਾਂ ਖਾਸ ਤੌਰ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਸੱਤਾਧਾਰੀ ਪਾਰਟੀ ਹੈ, ਦੇਖੋ ਇਹ ਹੁਣ ਤੱਕ ਇਹੀ ਗੱਲਾਂ ਤੇ ਲੜਦੇ ਆਏ ਨੇ। ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ, ਭਰਾਵੋ, ਮੇਰੀ ਲੜਕਾ ਲੜਾਈ ਸਰਕਾਰ ਨਾਲ ਨਹੀਂ, ਤੁਸੀਂ ਵੀ ਆਓ, ਮੇਰਾ ਸਾਥ ਦਿਓ, ਤਾਂ ਕਿ ਇੱਕ ਮੈਸੇਜ ਚੰਗਾ ਜਾਵੇ ਲੋਕਾਂ 'ਚ ਕਿ ਯਾਰ ਇਹ ਅੱਜ ਵੀ ਉੱਥੇ ਹੀ ਖੜੇ ਨੇ ਜਿਸ ਚੀਜ਼ ਨੂੰ ਲੈ ਕੇ ਇਹ ਸੱਤਾ 'ਚ ਆਈ ਹੈ ਆਮ ਆਦਮੀ ਪਾਰਟੀ, ਅੱਜ ਵੀ ਇਹ ਉਸ ਚੀਜ਼ ਨੂੰ ਬੋਲਦੇ ਨੇ।
ਹਾਂ ਬਿਲਕੁਲ ਠੀਕ।
ਦੇਖੋ ਜੀ, ਜਿਹੜੇ ਤੁਸੀਂ ਜਿਨ੍ਹਾਂ ਦੀ ਗੱਲ ਕਰ ਰਹੇ ਹੋ, ਅਗਰ ਸਮਾਜ ਸੁਧਾਰਕ ਨੇ ਤਾਂ ਅਗਰ ਕੋਈ ਸ਼ਹਿਰ 'ਚ ਸਮੱਸਿਆ ਤਾਂ ਆਪਾਂ ਉਹਨਾਂ ਨੂੰ ਅਪੀਲ ਇਹ ਕਰਦੇ ਹਾਂ ਕਿ ਉਹ ਹਰ ਟਾਈਮ ਆਪਾਂ ਨਾਈਨ ਟੂ ਫਾਈਵ ਇੱਥੇ ਆਫਿਸ ਡਿਊਟੀ 'ਤੇ ਹੁੰਦੇ ਹਾਂ ਤੇ ਸਾਨੂੰ ਆ ਕੇ ਮਿਲਣ ਤੇ ਸਾਨੂੰ ਦੱਸਣ ਕਿ ਕੀ ਇਸ਼ੂਜ਼ ਨੇ, ਆਪਾਂ ਬੈਠ ਕੇ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਇੱਕ ਜਿਹੜੀ ਰਿਕੁਐਸਟ ਲੈਟਰ ਆਈ ਸੀ, ਮੈਂ ਉਹ ਸਮਾਨਾ ਨੂੰ ਮਾਰਕ ਕਰਤੀ ਸੀਗੀ ਤੇ ਉਹਨਾਂ ਨਾਲ ਡਿਸਕਸ ਕਰ ਲੈਂਦੇ ਹਾਂ। ਸਾਡੇ ਸ਼ਹਿਰ 'ਚ ਕੈਂਪ ਲੱਗੇ ਹੋਏ ਆ ਜਿਹੜੇ ਆਪ ਦੀ ਸਰਕਾਰ ਆਪ ਦੇ ਦੁਆਰ ਕੈਂਪਸ, ਅੱਜ ਉਹ ਖਤਮ ਹੋ ਜਾਣਗੇ ਤੇ ਉਸ ਤੋਂ ਬਾਅਦ ਜਿਹੜੀਆਂ ਸ਼ਹਿਰ ਦੀ ਸਮੱਸਿਆਵਾਂ ਉਹਨਾਂ ਨੂੰ ਪ੍ਰਾਇੋਰਟੀ ਤੇ ਅਸੀਂ ਹੱਲ ਕਰਨਾ ਹੈ। ਨੋ ਡਾਊਟ ਜਿਹੜੇ ਕਿ ਨਜਾਇਜ਼ ਸ- ਸ- ਸੜਕ ਦੇ ਆਸੇ-ਪਾਸੇ ਰਾਈਟ ਲੈਫਟ ਜਿਹੜੀ ਕੋਈ ਰੇਹੜੀ ਹੈ, ਵਹੀਕਲਸ ਖੜੇ ਨੇ, ਜਦੋਂ ਬੜੀ ਦੁਕਾਨਾਂ ਬਾਹਰ-ਬਾਹਰ ਤੱਕ ਆ ਜਾਂਦੇ, ਉਹਨਾਂ ਨਾਲ ਆਮ ਪਬਲਿਕ ਨੂੰ ਬਹੁਤ ਅਸਹੂਲਤ ਹੁੰਦੀ ਹੈ, ਅਸੀਂ ਵੀ ਮੰਨਦੇ ਹਾਂ ਤੇ ਉਹਨਾਂ ਜਿਹੜੀ ਇਨਕਨਵੀਨੀਅੰਸ ਹਰ ਇੱਕ ਬੰਦੇ ਲਈ ਇੱਕ ਸਰਦਰਦ ਬਣ ਜਾਂਦਾ ਹੈ ਤੇ ਨੋ ਡਾਊਟ ਉਹਦਾ ਕੋਈ ਐਮੀਕੇਬਲੀ ਅਸੀਂ ਜਿਹੜੀ ਇਹ ਹੈਗੀਆਂ ਨੇ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਬਾਕੀ ਠੀਕ ਹੈ ਕਿ ਪੀਸਫੁਲ ਪ੍ਰੋਟੈਸਟ ਕਰਨਾ ਰਾਈਟ ਹੈ, ਅਦਰਵਾਈਜ਼ ਕੋਈ ਵੀ ਚੀਜ਼ ਹੈ ਤਾਂ ਆਪਾਂ ਕਹਿੰਦੇ ਹਾਂ ਕਿ ਪਹਿਲਾਂ ਪ੍ਰਸ਼ਾਸਨ ਨੂੰ ਆ ਕੇ ਮਿਲਣ, ਸਾਨੂੰ ਸਾਡੇ ਨਾਲ ਰੂਬਰੂ ਹੋ ਕੇ ਗੱਲਬਾਤ ਕਰਨ। ਜਦੋਂ ਕੋਈ ਸਮੱਸਿਆ ਨਹੀਂ ਟਾਈਮ ਸਿਰ ਰਿਜ਼ੋਲਵ ਹੁੰਦੀ ਤਾਂ ਅਦਰ ਮੈਜਰਸ ਰਿਜ਼ੋਰਟ ਕਰ ਲੈਣ, ਤਾਂ ਨੋ ਡਾਊਟ we will
ਮਤਲਬ ਆਪ ਵੱਲੋਂ ਅਪੀਲ ਹੈ ਵੀ ਆਪ ਨੂੰ ਆ ਕੇ ਮਿਲੇ।
ਹਾਂਜੀ, ਮਿਲ ਕੇ ਡਿਸਕਸ ਕਰ ਸਕਦੇ ਨੇ। ਬਾਕੀ ਮੈਂ ਈਓ ਸਾਹਿਬ ਸਮਾਨਾ ਦੀ ਡਿਊਟੀ ਲਗਾ ਕੇ ਉਹਨਾਂ ਨਾਲ ਡਿਸਕਸ ਕਰਕੇ ਇਹਨੂੰ ਜਲਦੀ ਹੱਲ ਕਰਵਾਉਂਦੇ ਹਾਂ ਸਮੱਸਿਆ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.